ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਾਂਸ ਕਲਾਂ, ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜਗਰਾਵਾਂ ਪੈਂਦੀ ਹੈ। ਇਹਦੇ ਨੇੜੇ ਸੁਜਾਪੁਰ ਜਾਂ ਕਲਾਰ ਪਿੰਡ ਹੈ। ਹਾਂਸ ਕਲਾਂ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਬਾਈ ਕੋਲੋਂ ਵੀਡੀਓ ਬਣਾ ਰਹੇ ਆ ਦੱਸੋ ਵੀਰ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਮੇਰੀ ਪਹਿਲੀ ਵੀਡੀਓ ਹੈ। ਹਮੇਸ਼ਾ ਹਰੇਕ ਵੀਡੀਓ 'ਚ ਇੱਕ ਜ਼ਿਕਰ ਸ਼ੁਰੂ 'ਚ ਹੀ ਕਰ ਦਈਦਾ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਹੈ ਵੀ ਤੁਸੀਂ ਆ ਕੇ ਦੇਖੋ, ਤਸੱਲੀ ਕਰੋ ਤੇ ਆਪਦੀ ਸਮਝ ਨਾਲ ਸੌਦਾ ਜਿਹੜਾ ਉਹ ਕਰੋ। ਅੱਜ ਤੁਹਾਨੂੰ ਚਾਰ ਨਗ ਦਿਖਾਊਂਗਾ, ਜਿਹਦੇ 'ਚ ਇੱਕ ਗਾਂ ਪਰਲੇ ਪਾਸੇ ਜਿਹੜੀ ਖੜੀ ਆ ਉਹ ਹਜੇ ਜ਼ਿਆਦਾ ਕੱਚੀ ਹੈ, ਪਰ ਵੀਡੀਓ 'ਚ ਤੁਹਾਨੂੰ ਦਿਖਾ ਦੂੰਗਾ। ਉਹਦੇ ਨਾਲ ਉਰਲੇ ਪਾਸੇ ਇਹ ਜਰਸੀ ਸੂਈ ਸਵਾਈ ਹੈ ਤੇ ਦੋ ਜਰਸੀ ਨਸਲ ਦੀਆਂ ਗਾਵਾਂ ਇਹ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਵਹਿੜ ਆ ਦੱਸੋ, ਜਿਹੜੀ ਤਿਆਰ ਚੰਗੀ ਹੁੰਦੀ ਆਉਂਦੀ ਹੈ, ਹਜੇ ਗੱਭਣ ਹੈ ਇਹ ਤੋਂ ਦੋ। ਸੋ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਮੁਖ ਸਿੰਘ ਆ ਜੀ।
ਅੱਛਾ ਬਾਈ, ਵਪਾਰ ਦਾ ਕੰਮ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਪੰਜ ਸਾਲ ਹੋ ਗਏ ਵੀਰ।
ਪੰਜ ਸਾਲ ਹੋ ਗਏ।
ਹਾਂਜੀ।
ਅੱਛਾ, ਅੱਜ ਮੈਂ ਦੇਖ ਰਿਹਾ ਵੀ ਤਿੰਨ ਜਰਸੀ ਨਸਲ ਦੀਆਂ ਗਾਵਾਂ ਆਪਣੇ ਕੋਲ ਖੜੀਆਂ, ਜ਼ਿਆਦਾ ਜਰਸੀ ਹੁੰਦੀਆਂ ਕੋਲ?
ਹਾਂਜੀ। ਹਾਂਜੀ ਵੀਰ, ਜਰਸੀ ਤੇ ਹੁੰਦਾ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਹੈ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਲੂਣ ਆ ਵੀਰੇ, ਮੂੰਹ ਤੋਂ ਦੋ ਦੰਦ ਆ ਵੱਛੀ।
ਦੋ ਦੰਦ ਕਨਫਰਮ ਹੈ?
ਹਾਂਜੀ ਹਾਂਜੀ ਵੀਰ ਜੀ।
ਕਿੰਨੇ ਦਿਨ ਲੈ ਜੂ ਤੁਹਾਡੇ ਹਿਸਾਬ ਨਾਲ ਸੂਣ?
ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ ਵੀਰੇ ਬੱਚੇ।
ਚਾਰ ਨੂੰ ਦਿਨ ਪੂਰੇ ਹੁੰਦੇ ਆ, ਜਾਣੀ ਚਾਰ ਦਿਨ ਹੀ ਬਾਕੀ ਹੈ ਇਹਦਾ ਮਤਲਬ।
ਹਾਂਜੀ ਹਾਂਜੀ ਵੀਰ ਜੀ।
ਕੀ ਡਿਮਾਂਡ ਰਹਿਣੀ ਹੈ ਬਾਈ ਇਹਦੀ?
ਪਚਾਸੀ ਹਜ਼ਾਰ ਰੁਪਈਆ ਲੈ ਲਾਂਗੇ ਵੀਰ ਜੀ ਇਹਦਾ।
ਦੰਦ ਦਿਖਾ ਦਈਏ ਪਹਿਲਾਂ
ਹਾਂਜੀ ਹਾਂਜੀ ਵੀਰ ਜੀ ਜ਼ਰੂਰ।
ਦੋਸਤੋ, ਕਨਫਰਮ ਦੋ ਦੰਦ ਹੈ। ਠੀਕ ਹੈ ਬਾਈ, ਪਚਾਸੀ ਹਜ਼ਾਰ ਰੇਟ ਹੈ ਤੇ ਚਾਰ ਦਿਨ ਬਾਕੀ ਹੈ ਨੌ ਮਹੀਨੇ ਪੂਰੇ ਹੋਣ 'ਚ।
ਹਾਂਜੀ।
ਬੜਾ ਸੋਹਣਾ ਰੰਗ ਤੇ ਓਨਾ ਹੀ ਸੋਹਣਾ ਇਹਦਾ ਢਾਂਚਾ ਹੈ। ਥਣਾਂ 'ਚ ਬਿੱਥੀ ਚੰਗੀ, ਹਵਾਨਾ ਤੁਸੀਂ ਦੇਖ ਸਕਦੇ ਹੋ, ਜਦੋਂ ਕਰਮ ਵਾਲੀ ਸੂਊਗੀ ਉਦੋਂ ਬਾਅਦ 'ਚ ਬੜਾ ਸੋਹਣਾ ਲੱਗੂ, ਕਿਉਂਕਿ ਕੱਟ ਵਾਲਾ ਹਵਾਨਾ। ਬਾਈ ਥੋੜਾ ਹੋਰ ਅੱਗੇ ਨੂੰ ਲਈ। ਸੋ ਇਹ ਵੈੜ ਦੱਸੋ ਪਹਿਲੇ ਨੰਬਰ ਤੇ ਪਹਿਲਾ ਸੂਆ ਸੂੰਦੀ ਹੈ ਤੇ ਦੋ ਦੰਦ ਜਰਸੀ ਹੈ। ਰੇਟ ਰੱਖਿਆ ਪਚਾਸੀ ਹਜ਼ਾਰ। ਜਰਸੀ ਨਸਲ ਤੇ ਕੰਮ ਕਰਨਾ ਹੈ ਤਾਂ ਇਹ ਹਜੇ ਦੋਂਦੀ ਵੱਛੀ ਹੈ, ਹੋਰ ਕੱਦ ਕਾਠ ਕਰ ਜਾਣਾ ਨੇ ਅਗਲੇ ਸੂਏ ਨੂੰ। ਸੋ ਤੁਹਾਡੇ ਕੋਲ ਬਰੀਡਿੰਗ ਲਈ ਵਧੀਆ ਬੱਚੇ ਇਹ ਪਾ ਸਕਦੀ ਹੈ। ਸੋ ਇਹ ਪਹਿਲੇ ਨੰਬਰ ਤੇ ਜਰਸੀ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਦੋਂਦੀ ਹੈ, ਕੱਟ ਵਾਲਾ ਹਵਾਨਾ ਖੁੱਚਾਂ ਤੋਂ ਉੱਤੇ ਹੈ, ਬਾਕੀ ਸਾਈਡ ਤੋਂ ਵੀ ਹਵਾਨਾ ਬੜਾ ਸੋਹਣਾ ਦਿਸਦਾ ਹੈ। ਤੁਹਾਨੂੰ ਇਧਰੋਂ ਦਿਖਾ ਦਿੰਦਾ। ਥਣ ਹੱਥੀਂ ਚੁਆਈ ਵਾਲੇ ਰੱਖੂਗੀ, ਥਣ ਦਾ ਸਾਈਜ਼ ਤੁਸੀਂ ਸੀਲ ਸ਼ਰੀਫ ਦੋਸਤੋ, ਇਹ ਨਸਲ ਹੀ ਖੈਰ ਸੀਲ ਰਹਿੰਦੀ ਹੈ।
ਸਾਊ ਸੀਲ ਪੂਰੀ ਆ ਵੀਰੇ। ਹਾਂ, ਇਹ ਨੀਗਾ ਕੋਈ ਲੱਤ ਛਾੜ ਵਾਲੀ, ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਬੱਚੇ।
ਠੀਕ, ਸਪੇਸ ਬਹੁਤ ਪਈ ਹੈ ਬਈ। ਇਹ ਤੁਹਾਨੂੰ ਕਰੀ ਥੋੜਾ ਜਿਹਾ ਨੂੰ ਤੁਹਾਨੂੰ ਇਹਦੀ ਅਗਾੜੀ ਦੋਸਤੋ ਦਿਖਾਉਣਾ ਮੈਂ, ਤੁਸੀਂ ਇਹਦੀ ਅਗਾੜੀ ਵੀ ਇੱਕ ਵਾਰ ਜ਼ਰੂਰ ਦੇਖ ਲਓ। ਚੰਗਾ ਹਵਾਨਾ ਅੱਗੋਂ ਰੱਖਿਆ ਵੈੜ ਨੇ।
ਇਹਦਾ ਸੋਹਣਾ ਫੇਸ ਹੈ। ਸੋ ਇਹ ਪਹਿਲੇ ਨੰਬਰ ਤੇ ਦੋ ਦੰਦ ਜਰਸੀ ਵੈੜ, ਇਹਦੇ ਨਾਲ ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਊਂਗਾ। ਦੋ ਨੰਬਰ ਤੇ ਜਿਹੜੀ ਬਾਈ ਇਹਦਾ ਸੂਆ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ
ਇਹਦਾ ਦੂਜਾ ਸੂਆ ਵੀਰ, ਇਹਦੇ ਵੀ ਚਾਰ ਤਰੀਕ ਨੂੰ ਵੀਰੇ ਆ ਜੀ।
ਆ? ਇਹਦਾ ਰੇਟ ਬਾਈ
ਇਹਦਾ ਰੇਟ ਵੀਰੇ ਤਿਰਾਸੀ ਹਜ਼ਾਰ ਰੁਪਈਆ ਲੈ ਲਾਂਗੇ ਵੀਰ।
ਖੋਲ ਦੇ। ਸੋ ਦੋਸਤੋ, ਇਹਦਾ ਰੇਟ ਤਿਰਾਸੀ ਹਜ਼ਾਰ ਹੈ, ਸੂਆ ਇਹਦਾ ਦੂਜਾ ਹੈ। ਇਹਦਾ ਵੀ ਢਾਂਚਾ ਬਹੁਤ ਸੋਹਣਾ ਹੈ, ਹਵਾਨਾ ਇਹਦਾ ਵੀ ਕੱਟ ਵਾਲਾ ਹੈ।
ਇਹ ਨਾ ਥੋੜੀ ਜਿਹੀ ਵੀਰ ਗੱਡੀ ਚੋਂ ਲੈਣ ਲੱਗੀ ਨਾ ਤਿਲਕ ਗਈ ਸੀ, ਮੂਹਰਲੇ ਪੈਰ ਦਾ ਮਾੜਾ ਜਿਹਾ ਕਰਦੀ ਆ, ਇੱਕ ਅੱਧਾ ਦਿਨ ਕਰੂਗੀ।
ਅੱਛਾ, ਸੋ ਜਦੋਂ ਤਾਰਨ ਲੱਗੇ, ਵੈਸੇ ਬਹੁਤਾ ਨਹੀਂ ਪਰ ਥੋੜੀ ਜਿਹੀ ਉਹਦੀ ਤਕਲੀਫ ਮੰਨਦੀ ਹੈ, ਜਦੋਂ ਤਾਰਨ ਲੱਗੇ ਉਦੋਂ ਥੋੜੀ ਸਲਿੱਪ ਕਰ ਗਈ ਸੀ।
ਹਾਂਜੀ ਹਾਂਜੀ
ਖੈਰ ਦਿਹਾੜੀ ਡੰਗ ਪਸ਼ੂ ਕਰ ਜਾਂਦਾ। ਤਿਰਾਸੀ ਹਜ਼ਾਰ ਰੇਟ ਹੈ, ਇਹਦੀ ਵੀ ਅਗਾੜੀ ਸੋਹਣੀ ਹੈ।
ਹਾਂਜੀ।
ਬਾਕੀ ਹਵਾਨਾ ਤੁਸੀਂ ਦੇਖ ਲਓ, ਪਿਛਲੇ ਪਾਸੋਂ ਹਵਾਨਾ ਨੋਟ ਕਰਿਓ ਇਹਦਾ, ਕਾਫੀ ਚੰਗਾ ਕੱਟ ਵਾਲਾ ਹਵਾਨਾ ਇਹਦਾ ਵੀ। ਸੋ ਇਹ ਦੂਜਾ ਸੂਆ ਦੱਸੋ ਇਹਨੇ ਸੂਣਾ। ਜਰਸੀ ਨਸਲ ਦੀ ਇਹ ਵੀ ਵੈੜ ਜਿਹੜੀ ਇਹ ਗਾਂ ਵਿਕਰੀ ਵਾਸਤੇ ਹੈ, ਦੂਜਾ ਸੂਆ ਸੂਗੀ। ਤੁਹਾਨੂੰ ਨੇੜੇ ਤੋਂ ਇਹਦੇ ਠੀਕ ਹੈ, ਸੀਲ ਸ਼ਰੀਫ ਹੈ, ਹਵਾਨਾ ਇਹਦਾ ਕੱਟ ਵਾਲਾ ਹੈ ਦੋਸਤੋ, ਇੱਥੋਂ ਤੁਸੀਂ ਦੇਖੋ ਕਾਫੀ ਚੌੜਾ ਹਵਾਨਾ ਰੱਖੂਗੀ।
ਸਾਊ ਸੀਲ ਇਹ ਵੀ ਪੂਰੀ ਆ ਜੀ। ਹਾਂਜੀ
ਰੇਟ ਤਿਰਾਸੀ ਹਜ਼ਾਰ, ਇਹਦਾ ਫੇਸ ਇੱਕ ਵਾਰ ਦੇਖ ਲਓ ਤੁਸੀਂ, ਇਸ ਤਰ੍ਹਾਂ ਦਾ ਇਹਦਾ ਰੁੱਖ ਹੈ। ਸੋ ਇਹ ਦੋ ਨੰਬਰ ਤੇ ਵੈੜ ਦਿਖਾ ਰਹੇ ਸੀ। ਤਿੰਨ ਨੰਬਰ ਤੇ ਇੱਕ ਸੂਈ ਸਵਾਈ ਜਰਸੀ ਦਿਖਾਉਣਾ ਤੁਹਾਨੂੰ, ਜਿਹੜੀ ਤਿੰਨ ਨੰਬਰ ਤੇ ਹੈ ਬਾਈ।
ਹਾਂਜੀ ਵੀਰ, ਇਹ ਦੂਜੇ ਸੂਏ ਸੂਈ ਆ ਵੀਰ।
ਕਿੰਨਵਾਂ ਸੂਆ ਸੂਈ ਹੈ ਇਹ? ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ?
ਇਹਨੂੰ ਚੌਥਾ ਦਿਨ ਆ ਵੀਰੇ ਅੱਜ ਸੂਈ ਨੂੰ।
ਹੁਣ ਦੁੱਧ ਕਿੰਨਾ ਹੋ ਸਕਦਾ?
ਪੰਦਰਾਂ ਕਿਲੋ ਬੌਲੀ ਤਿਆਰ ਹੋਊ, ਚਾਹੇ ਬੌਲੀ ਮੰਨ ਲੈ ਚਾਹੇ ਦੁੱਧ ਮੰਨ ਲੈ ਜੀ।
ਹੂੰ
ਦੁੱਧ ਜਾਣੀ ਕਿ ਵੀਹ ਕਿਲੋ ਦੇ ਲਵੇ ਜੇ ਪਾ ਦੂ ਬੱਚੀ ਆਰਾਮ ਨਾਲ ਜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਇਹ ਵੀ ਤਿਰਾਸੀ ਹਜ਼ਾਰ ਦੀ ਦੇ ਦਾਂਗੇ ਵੀਰ।
ਬੱਚਾ ਵੱਛਾ ਨਾਲ ਦੋਸਤੋ, ਵੱਛੇ ਦਾ ਨਾੜੂਆ, ਕੱਚਾ ਨਾੜੂਆ ਨਾਲ ਦੇਖ ਲਓ, ਚੌਥਾ ਦਿਨ ਹੈ।
ਹਾਂਜੀ ਵੀਰੇ,
ਇਹ ਨਾੜੂਆ ਇਹਦਾ ਬੱਚੇ ਦਾ ਬਿਲਕੁਲ ਕੱਚਾ ਹੈ, ਤੋਰ ਤੇ ਬਾਈ। ਸੋ ਦੁੱਧ ਬਾਈ ਕਹਿੰਦਾ ਵੀ ਪੰਦਰਾਂ ਲੀਟਰ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ ਚੌਥੇ ਦਿਨ। ਸੋ ਦੁੱਧ ਤੁਹਾਡੀ ਸੇਵਾ ਦਾ, ਜਿੰਨਾ ਦੱਸਿਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇੱਥੇ ਤੁਸੀਂ ਚੋ ਕੇ ਦੇਖ ਲਿਓ। ਮੈਂ ਵੀਡੀਓ ਬਣਾ ਰਿਹਾ ਲਗਭਗ ਢਾਈ ਵਜੇ ਦੇ ਆਸ-ਪਾਸ, ਹਜੇ ਦੁਪਹਿਰ ਜਿਹੇ ਦਾ ਟਾਈਮ ਹੋਇਆ, ਹਵਾਨਾ ਉਸ ਹਿਸਾਬ ਤੇ
ਜਮਾ ਸੁਬਾਹ ਖਾਲੀ ਕਰੀ ਹੋਈ ਆ ਵੀਰ, ਕੋਈ ਆਏ ਨਹੀਂ ਬਈ।
ਠੀਕ ਹੈ।
ਹਾਂਜੀ
ਸੋ ਚੁਆਈ ਦੋਸਤੋ ਉਸ ਹਿਸਾਬ ਤੇ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਥਣ ਬਹੁਤ ਸੋਹਣਾ, ਨਰੋਆ ਪੂਰਾ ਮੋਟਾ ਥਣ, ਵੱਖਰਾ ਜਿਹਾ ਰੰਗ ਆ ਦੋਸਤੋ। ਬਾਈ ਇੱਥੋਂ ਮੋੜੀ ਵਾਪਸ ਇਹਨੂੰ, ਬੱਚੇ ਦੀ ਥੋੜੀ ਖਿੱਚ ਕਰਦੀ ਹੈ।
ਨਾ ਨਾ
ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਤਿਰਾਸੀ ਹਜ਼ਾਰ ਦੀ ਇਹ ਜਰਸੀ ਮਿਲੂਗੀ। ਲਿਆ ਵੀਰੇ, ਬੜਾ ਚੰਗਾ ਥਣ ਆ ਦੋਸਤੋ ਇਹਦਾ, ਜਿਹੜਾ ਥਣ ਦਾ ਸਾਈਜ਼ ਪ੍ਰਮਾਤਮਾ ਵੱਲੋਂ ਦਿੱਤਾ ਹੋਇਆ, ਪੂਰਾ ਨਰੋਆ ਦੁੱਧ ਵਾਲਾ ਥਣ। ਇਸ ਟਾਈਮ ਹਾਜ਼ਰ ਦੁੱਧ ਤੁਹਾਨੂੰ ਦੱਸਦਾ। ਇੱਕ ਗਾਂ ਤੁਹਾਨੂੰ ਹੋਰ ਦਿਖਾ ਦਿੰਦੇ, ਉਹ ਥੋੜੀ ਕੱਚੀ ਹੈ ਵੈਸੇ ਵੀਡੀਓ ਦੇ ਵਿੱਚ, ਉਹ ਇੱਕ ਵਾਰ ਜਿਹੜੀ ਉਹ ਤੁਹਾਨੂੰ ਨਿਗਾਹ ਉਹਦੇ ਵੱਲ ਮਰਾ ਦਿੰਦੇ ਆ, ਪਸੰਦ ਆਵੇ ਤਾਂ ਤੁਸੀਂ ਕੰਟੈਕਟ ਕਰ ਲਓ। ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਲਾਸਟ ਉੱਤੇ ਜਿਹੜੀ ਵੈੜ। ਬਾਈ ਕਿੰਨਵਾਂ ਸੂਆ ਸੂੰਦੀ ਹੈ, ਕਿੰਨਾ ਚਿਰ ਲੈ ਜੂਗੀ?
ਤੀਜੇ ਸੂਏ ਸੂਣਾ ਵੀਰੇ ਨੇ। ਇਹਦੇ ਵੀਰੇ ਦਸ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਵੈੜ ਦੇ।
ਅੱਛਾ, ਕੀ ਰੇਟ ਰਹਿਣਾ ਹੈ ਅੱਜ ਦਾ?
ਹਾਂਜੀ, ਇਹਦਾ ਰੇਟ ਫੋਨ ਤੇ ਕਰ ਲਾਂਗੇ ਵੀਰੇ, ਜੇ ਤਿਆਰ ਹੋ ਗਈ ਉਸ ਹਿਸਾਬ ਨਾਲ ਹੋ ਜਾਊਗਾ ਜੀ।
ਤੋਰ ਦਈਏ ਇਹਨੂੰ ਵੀ।
ਹਾਂਜੀ ਵੀਰੇ,
ਦੋਸਤੋ ਰੇਟ ਇਹਦਾ ਫੋਨ ਤੇ ਹੈ ਕਿਉਂਕਿ ਹਜੇ ਕੱਚੀ ਆ, ਦਸ ਬਾਰਾਂ ਦਿਨ ਹਜੇ ਇਹਦੇ ਬਾਕੀ ਹੈ। ਬਾਰਾਂ ਤਰੀਕ ਨੂੰ ਦਿਨ ਬਾਈ ਦੱਸਦਾ ਪੂਰੇ ਹੁੰਦੇ ਆ। ਫੁੱਲ ਵਜਨ ਦੇ ਵਿੱਚ ਹੈ, ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਹੈ।
ਥਣ ਇਹਦਾ ਵੀ ਪੂਰਾ ਵਧੀਆ ਲੱਗਾ। ਢਾਂਚਾ ਤੁਸੀਂ ਹੁਣ ਦੇਖ ਲਓ, ਸੰਭੀ ਸੋਹਣੀ ਹੈ, ਹਜੇ ਦਿਨ ਲੈਂਦੀ ਹੈ, ਹਵਾਨਾ ਹਜੇ ਢਿੱਲਾ ਦਿਸਦਾ ਪੂਰਾ। ਵੈਸੇ ਵੀਡੀਓ 'ਚ ਸ਼ੌਂਕ ਹੀ ਦਿਖਾਤੀ ਕਿਉਂਕਿ ਹਜੇ ਤਿਆਰ ਇਹਨੇ ਹੋਣਾ, ਤੀਜਾ ਸੂਆ ਇਹਨੇ ਸੂਣਾ। ਇਹਦਾ ਰੇਟ ਬਾਈ ਫੋਨ ਤੇ ਰੱਖੋ। ਲੈ ਚਲੋ ਬਾਈ। ਸੋ ਇਹ ਤੁਸੀਂ ਗਾਂ ਦੇਖ ਸਕਦੇ ਹੋ ਚੌਥੇ ਨੰਬਰ ਦੇ ਉੱਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਚਾਰ ਪਸ਼ੂ ਸੀ ਬਾਈ ਕੋਲ ਵਿਕਰੀ ਵਾਲੇ। ਗਾਵਾਂ ਰੂਟੀਨ 'ਚ ਹੀ ਹੁੰਦੀਆਂ, ਜਰਸੀ ਨਸਲ ਜ਼ਿਆਦਾ ਆਉਂਦੀ ਹੈ। ਬਾਕੀ ਤੁਸੀਂ ਇੱਥੇ ਆ ਕੇ ਜਿਹੜਾ ਪਸ਼ੂ ਖਰੀਦਣਾ ਚਾਹੋ ਤਸੱਲੀ ਕਰ ਲਿਓ। ਹੋਰ ਵੀ ਗਾਵਾਂ ਆ ਜਾਣਗੀਆਂ ਜਦੋਂ ਨੂੰ ਵੀਡੀਓ ਦੇਖਦੇ ਆ, ਉਹਦੇ ਲਈ ਤੁਹਾਨੂੰ ਕਾਲ ਕਰਕੇ ਪਤਾ ਕਰਨਾ ਪਊਗਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।